ਦੱਸਦੇ ਕਿ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ 'ਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਇਸ ਦਾ ਉਦਘਾਟਨ ਪੰਜਾਬ ਦੇ ਉਦਯੋਗ ਤੇ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਕੀਤਾ ਹੈ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਅਤੇ ਡੀਐਫਸੀ ਦੱਸਦੇ ਸ਼ਿਫਾਲੀ ਚੋਪੜਾ ਵੀ ਉਹਨਾਂ ਨਾਲ ਮੌਜੂਦ ਰਹੇ ਨੇ। ਇਸ ਦੌਰਾਨ ਮੰਤਰੀ ਤੇ ਆੜ੍ਹਤੀਆਂ, ਕਿਸਾਨਾਂ ਤੇ ਸਰਕਾਰੀ ਖਰੀਦ ਏਜੰਸੀਆਂ ਦੀ ਨੁਮਾਇੰਦਿਆਂ ਨਾਲ ਮੀਟਿੰਗ ਵੀ ਕੀਤੀ ਗਈ ਹੈ। ਇਸ ਤੋਂ ਬਾਅਦ ਮੰਤਰੀ ਸੌਂਦ ਦੀ ਮੌਜੂਦਗੀ ਵਿੱਚ ਇੱਕ ਹੋਰ ਢੇਰੀ ਜਿਹੜੀ ਹੈ ਉਹ ਬੋਲੀ ਲਗਾਈ ਗਈ। ਵਪਾਰੀਆਂ ਨੇ ਵੱਧ ਤੋਂ ਬੋਲੀ ਲਗਾ ਕੇ ਇਸ ਢੇਰੀ ਨੂੰ ਖਰੀਦਿਆ। ਇਸ ਦਾ ਰੇਟ ਦੱਸਦੀ ਹੈ ਕਿ 2460 ਰੁਪਏ ਪ੍ਰਤੀ ਕੁਇੰਟਲ ਰਿਹਾ। ਆਪਣੀ ਫਸਲ ਨੂੰ ਮੰਡੀ ਵਿੱਚ ਲਿਆਉਣ ਵਾਸਤੇ ਕਿਸਾਨ ਫਸਲ ਦੀ ਕੁਆਲਿਟੀ ਅਤੇ ਝਾੜ ਤੋਂ ਖੁਸ਼ ਦਿਖਾਈ ਦੇ ਰਹੇ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੰਤਰੀ ਸੌਂਦ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਵੀਂ ਵਾਰ ਫਸਲ ਚੁੱਕਣ ਜਾ ਰਹੀ ਹੈ। ਜਿਵੇਂ ਪਿਛਲੀਆਂ 6 ਫਸਲਾਂ ਵਿੱਚ ਕੋਈ ਸਮੱਸਿਆ ਨਹੀਂ ਸੀ ਆਈ, ਇਸ ਵਾਰ ਵੀ ਮੰਡੀਆਂ ਵਿੱਚ ਢੁਕਵੇਂ ਪ੍ਰਬੰਧ ਹਨ। ਕਿਸੇ ਵੀ ਕਿਸਾਨ ਨੂੰ ਰਾਤ ਮੰਡੀ ਵਿੱਚ ਕੱਟਣੀ ਜਿਹੜੀ ਉਹ ਨਹੀਂ ਪਵੇਗੀ, ਫਸਲ ਤੁਰੰਤ ਖਰੀਦੀ ਜਾਵੇਗੀ, ਭੁਗਤਾਨ ਵੀ ਸਮੇਂ ਸਿਰ ਜਿਹੜਾ ਉਹ ਕੀਤਾ ਜਾਵੇਗਾ।
ਅੱਜ ਜਿਹੜੀ ਹੈ ਖੰਨਾ ਮੰਡੀ ਦੇ ਵਿੱਚ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ, ਕੀ ਕਹੋ?
ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ। ਜਿਸ ਸਰਕਾਰ ਨੇ 3 ਕਰੋੜ ਪੰਜਾਬੀਆਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਹਰ ਵਰਗ ਨੂੰ ਆਪਣੀਆਂ ਅੱਖਾਂ ਤੇ ਜਗ੍ਹਾ ਦੇਵਾਂਗੇ, ਉਸੇ ਦੇ ਤਹਿਤ ਚੱਲਦੇ ਹੋਏ ਇਸ ਵਾਰ ਸਾਡਾ ਇਹ ਸੱਤਵਾਂ ਸੀਜ਼ਨ ਹੈ। 6 ਸੀਜ਼ਨ ਅਸੀਂ ਇਸ ਤੋਂ ਪਹਿਲਾਂ ਪੂਰੇ ਕਰ ਚੁੱਕੇ ਹਾਂ, ਇਹ ਸੱਤਵਾਂ ਸੀਜ਼ਨ ਹੈ। ਹੁਣ ਸਾਡੇ ਕੋਲ ਕਣਕ ਆ ਚੁੱਕੀ ਹੈ। ਖੰਨਾ ਜੋ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਅੱਜ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦੇ ਵਿੱਚ ਖੰਨੇ ਦੀ ਜਿਹੜੀ ਖਰੀਦ ਆ ਉਹ ਸ਼ੁਰੂ ਹੋ ਚੁੱਕੀ ਹੈ। ਮੇਰੇ ਨਾਲ ਅੱਜ ਇਸ ਮੌਕੇ ਦੇ ਉੱਤੇ ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਜੀ ਪਹੁੰਚੇ ਨੇ ਔਰ ਡੀਐਫਐਸਸੀ ਸ਼ਿਫਾਲੀ ਚੋਪੜਾ ਜੀ ਪਹੁੰਚੇ ਨੇ ਔਰ ਐਸਡੀਐਮ ਖੰਨਾ ਬਲਜਿੰਦਰ ਢਿੱਲੋਂ ਜੀ ਪਹੁੰਚੇ ਹੈ, ਡੀਐਮਓ ਰਮਨਦੀਪ ਸਿੰਘ ਜੀ ਪਹੁੰਚੇ ਨੇ ਔਰ ਮੇਰੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਸਾਡੇ ਖੰਨੇ ਦੇ ਪ੍ਰਧਾਨ ਹਰਬੰਸ ਸਿੰਘ ਰੋਸ਼ਾ ਜੀ ਨੇ ਔਰ ਸਾਡੇ ਸੈਲਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਦਿਆਲ ਸਿੰਘ ਦਿਆਲੀ ਜੀ ਔਰ ਸਾਡੇ ਮੰਡੀ ਜਿਹੜੇ ਸਾਡੀ ਉਰੇ ਚੇਅਰਮੈਨ ਨੇ ਨਵ ਨਿਯੁਕਤ ਜਗਤਾਰ ਸਿੰਘ ਜੀ ਗਿੱਲ ਰਤਨੇੜੀ ਤੋਂ, ਸਾਡੀ ਸਮੂਹ ਟੀਮ ਉਰੇ ਪਹੁੰਚੀ ਹੈ। ਔਰ ਅੱਜ ਅਸੀਂ ਜਿਹੜੀ ਪਹਿਲੀ ਬੋਲੀ ਹੈ ਖੰਨੇ ਮੰਡੀ ਦੀ, ਰਸਮੀ ਤੌਰ ਤੇ ਅੱਜ ਖੰਨੇ ਦੀ ਕਣਕ ਦੀ ਪਹਿਲੀ ਮੰਡੀ ਦੀ ਬੋਲੀ ਹੋ ਚੁੱਕੀ ਹੈ। ਔਰ ਜਿਹੜੀ ਸਾਡੀ ਇਸ ਵਾਰ ਦੀ ਸਾਡੀ ਜਿਹੜੀ ਕਿ ਆਮਦ ਹੋਊਗੀ, ਅਸੀਂ ਇਹ ਪ੍ਰੋਮਿਸ ਕਰਦੇ ਹਾਂ, ਵਾਅਦਾ ਕਰਦੇ ਹਾਂ, ਜਿਵੇਂ ਪਹਿਲਾਂ ਦੀ ਤਰ੍ਹਾਂ ਅਸੀਂ ਇੱਕ ਇੱਕ ਦਾਣਾ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਚੱਕਿਆ ਔਰ 24 ਘੰਟਿਆਂ ਦੇ ਵਿੱਚ ਰਹਿੰਦੇ ਹੋਏ ਉਹਨਾਂ ਦੇ ਖਾਤਿਆਂ 'ਚ ਪੇਮੈਂਟ ਪਾਈ ਹੈ।
ਇਸ ਵਾਰ ਵੀ ਸਾਡਾ ਇਹ ਵਾਅਦਾ, ਸਾਡਾ ਪ੍ਰੋਮਿਸ ਹੈ, ਅਸੀਂ ਇੱਕ ਇੱਕ ਦਾਣਾ ਜੋ ਸਾਡੀ ਮੰਡੀ 'ਚ ਪਹੁੰਚੂਗਾ, ਅਸੀਂ ਉਹ ਚੱਕਾਂਗੇ ਵੀ ਔਰ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਖਾਤਿਆਂ ਦੇ ਵਿੱਚ ਇਹਦੀ ਪੇਮੈਂਟ ਪਾਵਾਂਗੇ।
ਮੰਤਰੀ ਸਾਹਿਬ, ਇੱਕ ਸਟੇਟ ਲੈਵਲ ਦਾ ਇਸ਼ੂ ਹੈ ਜੀ, ਕਾਫੀ ਸਾਲਾਂ ਤੋਂ ਚੱਲਿਆ ਆ ਰਿਹਾ ਕਿ ਜਿਹੜੀ ਪ੍ਰਾਈਵੇਟ ਖਰੀਦ ਹੁੰਦੀ ਆ, ਉਹਦੇ ਤੇ ਕੋਈ ਫੀਸ ਨਹੀਂ ਲੱਗਦੀ। ਇਹ ਬਾਦਲ ਸਰਕਾਰ ਵੇਲੇ ਮਾਫ ਹੋਈ ਸੀ, ਹਰ ਵਾਰ ਐਕਸਟੈਂਡ ਹੋ ਜਾਂਦੀ ਹੈ, ਜਿਹਦੇ ਨਾਲ ਤੁਹਾਡੀ ਆਪਣੀ ਖੰਨਾ ਮੰਡੀ ਨੂੰ ਹਰੇਕ ਸੀਜ਼ਨ ਦਾ ਕਰੋੜਾਂ ਰੁਪਏ ਦਾ ਲਾਸ ਹੁੰਦਾ ਜੀ। ਇਹਦੇ ਲਈ ਕੋਈ ਉਪਰਾਲੇ ਕਰਨਗੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੰਜਾਬ ਦੇ ਵਿੱਚ ਇਹ ਜਿਹੜੀ ਸਰਕਾਰ ਹੈ, ਇਹ ਪੰਜਾਬ ਦੀ ਸਰਕਾਰ ਨੇ ਹਰ ਵਰਗ ਨੂੰ ਉਹ ਫੈਸਿਲਿਟੀ ਦੇਣ ਦਾ ਵਾਅਦਾ ਕੀਤਾ ਹੋਇਆ ਹੈ ਕਿ ਜਿਹਦੇ ਨਾਲ ਸਾਡੇ ਪੰਜਾਬ ਦਾ ਵਪਾਰ ਗਰੋ ਹੋਵੇ, ਇਨਕਰੀਜ਼ ਹੋਵੇ। ਸੋ ਅਸੀਂ ਇਹ ਇੱਕ ਤਰ੍ਹਾਂ ਨਾਲ ਆਪਣੇ ਵਪਾਰੀ ਨੂੰ, ਜਿਹੜੇ ਵਪਾਰੀ ਐਗਰੀਕਲਚਰ ਤੋਂ ਆਪਣਾ ਅੱਗੇ ਵਪਾਰ ਇਹਦੇ 'ਚ ਵੈਲਿਊ ਐਡੀਸ਼ਨ ਕਰਨੀ ਚਾਹੁੰਦੇ ਨੇ, ਤੇ ਅਸੀਂ ਉਹ ਵੈਲਿਊ ਐਡੀਸ਼ਨ ਦੇ ਉੱਤੇ ਇਸੇ ਪਿੱਛੇ ਇਹਨੂੰ ਐਗਜ਼ੈਂਪਟ ਕੀਤਾ ਹੋਇਆ। ਤੋਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਹੋਰ ਸਮਾਂ ਤੇ ਐਸੀਆਂ ਫੈਸਿਲਿਟੀਆਂ ਦੇ ਰਹੇ ਹਾਂ ਅਲੱਗ-ਅਲੱਗ ਤਰੀਕੇ ਦੇ ਨਾਲ, ਤਾਂ ਜੋ ਜਿਹੜਾ ਪੰਜਾਬ ਦਾ ਵਪਾਰ ਹੈ, ਐਗਰੋ ਬੇਸਡ ਵਪਾਰ ਹੈ, ਪੰਜਾਬ ਦਾ ਐਗਰੀਕਲਚਰ ਹੈ ਜਿਹੜਾ, ਉਹ ਗਰੋ ਤਾਂ ਕਰੂਗਾ, ਹੋਰ ਉੱਚਾ ਤਾਂ ਆਊਗਾ, ਜਦੋਂ ਅੱਜ ਆਪਾਂ ਹੁਣ ਇਹਦੇ 'ਚ ਵੈਲਿਊ ਐਡੀਸ਼ਨ ਕਰਕੇ ਸਾਡੇ ਵਪਾਰ ਨੂੰ ਉਹਨਾਂ ਮੁਕਾਮ ਤੱਕ ਲੈ ਕੇ ਜਾਵਾਂਗੇ ਜਿੱਥੇ ਅਸੀਂ ਬਾਕੀ ਸੂਬਿਆਂ ਨੂੰ ਕੰਪੀਟੀਟ ਕਰ ਸਕੀਏ, ਔਰ ਨਾਲ ਜਿਹੜਾ ਸਾਡਾ ਇਹ ਇਸ ਦੇ ਉੱਤੋਂ ਸਾਡੇ ਜਿਹੜੇ ਬਣਦੇ ਪ੍ਰੋਡਕਟ ਨੇ, ਅਸੀਂ ਉਹ ਪ੍ਰੋਡਕਟਸ ਨੂੰ ਐਕਸਪੋਰਟ ਤੱਕ ਕਰ ਸਕੀਏ, ਪੰਜਾਬ ਸਟੇਟ ਤੋਂ ਬਾਹਰ ਭੇਜ ਸਕੀਏ, ਬਾਹਰਲੇ ਮੁਲਕਾਂ ਤੱਕ ਭੇਜ ਸਕੀਏ। ਸੋ ਇਹ ਜਿਹੜੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਇੰਡਸਟਰੀਅਲ ਪਾਲਿਸੀ, ਵਪਾਰੀਆਂ ਦੇ ਲਈ ਜਿਹੜੀ ਪਾਲਿਸੀ ਵੀ ਬਣੂਗੀ, ਅਸੀਂ ਉਸ ਚੀਜ਼ ਦੇ ਵਿੱਚ ਵੀ ਇਸ ਗੱਲ ਦਾ।